ਚਾਹ ਪੋਣੀ ਮਿੰਟਾਂ ਵਿੱਚ ਸਾਫ਼ ਕਰਨੀ ਹੈ ਤਾਂ ਇੱਕ ਚੀਜ਼ ਬੁਰਸ਼ ਤੇ ਲਗਾਓ ਤੇ ਜਾਦੂ ਦੇਖੋ, ਚਾਹ ਪੋਣੀ ਮਿੰਟਾਂ ਵਿੱਚ ਸਾਫ਼ ਹੋ ਜਾਂਦੀ। ਜਦੋਂ ਚਾਹ ਪੋਣੀ ਆਪਣੀਆਂ ਕਾਲੀਆਂ ਪੈ ਜਾਂਦੀਆਂ ਹਨ ਤਾਂ ਸਾਫ਼ ਕਰਨੀਆਂ ਬਹੁਤ ਹੀ ਔਖੀਆਂ ਹੋ ਜਾਂਦੀਆਂ ਹਨ ਤੇ ਤੁਹਾਨੂੰ ਆਪਾਂ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਾਂਗੇ ਆਪਾਂ ਚਾਹ ਪੋਣੀਆਂ ਨੂੰ ਸਾਫ਼ ਕਰਨ ਦਾ। ਵੀਡੀਓ ਤੇ ਐਂਡ ਤੱਕ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ। ਇੱਧਰ ਆਪਾਂ ਚਾਹ ਪੋਣੀਆਂ ਲੈ ਲਈਆਂ। ਇਹ ਆਪਣੀ ਲੱਸੀ ਵਾਲੀ ਚਾਹ ਪੋਣੀ ਹੈ। ਤੁਸੀਂ ਸਾਰਿਆਂ ਦੇ ਘਰੇ ਤਿੰਨ, ਚਾਰ, ਪੰਜ ਚਾਹ ਪੋਣੀਆਂ ਸਾਰਿਆਂ ਦੇ ਘਰੇ ਹੀ ਹੁੰਦੀਆਂ ਹਨ ਤੇ ਉਹ ਕਾਲੀਆਂ ਪੈ ਜਾਂਦੀਆਂ ਹਨ ਤੇ ਤੁਹਾਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਆਪਾਂ ਚਾਹ ਪਾਣੀਆਂ ਚਾਹ ਪੋਣੀ ਨੂੰ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਜ਼ਿਆਦਾ ਰਗੜਨ ਦੀ ਲੋੜ ਨਹੀਂ ਪੈਣੀ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀਆਂ ਨਵੀਆਂ ਵਰਗੀਆਂ ਚਾਹ ਪੋਣੀਆਂ ਬਣ ਜਾਣਗੀਆਂ। ਇੱਧਰ ਆਪਾਂ ਚਾਹ ਪੋਣੀਆਂ ਲੈ ਲਈਆਂ, ਤੁਸੀਂ ਟੱਬ ਜਾਂ ਕਿਸੇ ਪਰਾਤ ਵਿੱਚ ਪਾ ਸਕਦੇ ਹੋ। ਇੱਧਰ ਆਪਾਂ ਮਿੱਠਾ ਸੋਡਾ ਲੈ ਲਿਆ। ਕੋਈ ਵੀ ਆਪਾਂ ਬੁਰਸ਼ ਘਰੇ ਬੇਕਾਰ ਪਿਆ ਉਹ ਲੈ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਐਡ ਕਰਾਂਗੇ। ਤੇ ਇਹ ਵੇਖੋ, ਆਪਾਂ ਹੁਣ ਇਹਨੂੰ ਮਿਕਸ ਕਰਦੇ ਹੋਏ ਚੰਗੀ ਤਰ੍ਹਾਂ ਇਹਦਾ ਘੋਲ ਬਣਾ ਲਵਾਂਗੇ ਤੇ ਆਪਾਂ ਇਹ ਸਾਰੀਆਂ ਹੀ ਚਾਹ ਪੋਣੀਆਂ ਤੇ ਇਸ ਤਰ੍ਹਾਂ ਬੁਰਸ਼ ਦੇ ਨਾਲ ਲਗਾ ਦੇਵਾਂਗੇ। ਦੇਖੋ, ਇਹ ਕੰਨੀਆਂ ਤੇ ਸਾਰੇ ਵੀ ਜਿੱਥੇ ਬੁਰਸ਼ ਚਲਿਆ ਜਾਂਦਾ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਰੇ ਇਹ ਸੋਡੇ ਵਾਲਾ ਘੋਲ ਲਗਾ ਦੇਵਾਂਗੇ ਸਾਰੀਆਂ ਚਾਹ ਪੋਣੀਆਂ ਤੇ। ਦੇਖੋ, ਤੇ ਤੁਹਾਨੂੰ ਅੱਗੇ ਹੋਰ ਦੱਸਾਂਗੇ ਆਪਾਂ ਇਸ ਦੇ ਉੱਪਰ ਹੋਰ ਵੀ ਇੱਕ ਚੀਜ਼ ਐਡ ਕਰਨੀ ਆ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਆਪਾਂ ਉਹ ਕੀ ਚੀਜ਼ ਲੈਣੀ ਆ ਤੇ ਤੁਹਾਡੀਆਂ ਚਾਹ ਪੋਣੀਆਂ ਇਹ ਨਵੀਆਂ ਵਰਗੀਆਂ ਬਣ ਜਾਣਗੀਆਂ ਤੇ ਚਮਕਦਾਰ। ਜਿਹੜੀਆਂ ਕਾਲੀਆਂ ਪੈ ਜਾਂਦੀਆਂ ਹਨ ਤੇ ਸਾਫ਼ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਤੇ ਆਪਾਂ ਨੂੰ ਬਹੁਤ ਗੰਦੀਆਂ ਲੱਗਦੀਆਂ ਹਨ ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਆਪਾਂ ਚਾਹ ਪੋਣੀਆਂ ਨੂੰ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਤੇ ਜਿਹੜਾ ਘੋਲ ਬਚ ਗਿਆ ਸੀ, ਆਪਾਂ ਇਸ ਤਰ੍ਹਾਂ ਹੀ ਉੱਪਰ ਫੈਲਾ ਕੇ ਲਗਾ ਦੇਵਾਂਗੇ ਤੇ ਇਹਨੂੰ ਆਪਾਂ ਪੰਜ ਮਿੰਟ ਵਾਸਤੇ ਰੱਖਾਂਗੇ। ਤੁਹਾਨੂੰ ਪੰਜਾਂ ਮਿੰਟਾਂ ਬਾਅਦ ਦਿਖਾਵਾਂਗੇ ਆਪਾਂ। ਪੰਜਾਂ ਮਿੰਟਾਂ ਬਾਅਦ ਦੇਖੋ ਆਪਣੀਆਂ ਚਾਹ ਪੋਣੀਆਂ ਦਾ ਕਲਰ ਕਿੰਨਾ ਚੇਂਜ ਹੋ ਗਿਆ। ਹੁਣ ਇਹ ਆਪਾਂ ਸਿਰਕਾ ਲਵਾਂਗੇ। ਸਿਰਕਾ ਤੁਸੀਂ ਆਪਣੀਆਂ ਚਾਹ ਪੋਣੀਆਂ ਦੇ ਹਿਸਾਬ ਨਾਲ ਇੱਕ ਕਟੋਰੀ ਵਿੱਚ ਲੈ ਲਵਾਂਗੇ। ਦੇਖੋ, ਤੇ ਇਹਨੂੰ ਵੀ ਆਪਾਂ ਬੁਰਸ਼ ਨਾਲ ਇਸ ਤਰ੍ਹਾਂ ਹੀ ਸਾਰੀ ਚਾਹ ਪੋਣੀਆਂ ਉੱਪਰ ਲਗਾਵਾਂਗੇ। ਦੇਖੋ ਇਸ ਤਰ੍ਹਾਂ।
ਦੇਖੋ, ਆਪਾਂ ਸਾਰੀਆਂ ਚਾਹ ਪੋਣੀਆਂ ਤੇ ਆਪਣੀ ਚਾਹ ਪੋਣੀਆਂ ਇੰਨੀਆਂ ਵਧੀਆ ਬਣ ਜਾਣਗੀਆਂ ਕਿ ਜਿਵੇਂ ਕਿ ਆਪਾਂ ਨਵੀਆਂ ਹੀ ਲੈ ਕੇ ਆਏ ਹਾਂ। ਕਾਲੀਆਂ ਪੈ ਜਾਂਦੀਆਂ ਹਨ, ਜਿਵੇਂ ਦਾਗ ਦਾਗ ਧੱਬੇ ਲੱਗ ਜਾਂਦੇ ਹਨ ਤੇ ਬਹੁਤ ਹੀ ਗੰਦੀਆਂ ਲੱਗਦੀਆਂ ਪਈਆਂ, ਜਿਵੇਂ ਕਿ ਆਪਾਂ ਕਦੇ ਸਾਫ਼ ਹੀ ਨਹੀਂ ਕੀਤੀਆਂ ਹੁੰਦੀਆਂ। ਆਪਾਂ ਸਾਫ਼ ਕਰਦੇ ਹਾਂ ਪਰ ਬਹੁਤ ਆਪਾਂ ਮਿਹਨਤ ਵੀ ਕਰਦੇ ਹਾਂ, ਫਿਰ ਵੀ ਆਪਣੀਆਂ ਸਾਫ਼ ਨਹੀਂ ਹੁੰਦੀਆਂ। ਇਸ ਤਰ੍ਹਾਂ ਇਹ ਚੀਜ਼ ਨਾਲ ਆਪਾਂ ਕਰਾਂਗੇ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਪਣੀਆਂ ਚਾਹ ਪੋਣੀਆਂ ਸਾਫ਼ ਹੋ ਜਾਣਗੀਆਂ। ਜ਼ਿਆਦਾ ਮਿਹਨਤ ਕਰਨ ਦੀ ਵੀ ਲੋੜ ਨਹੀਂ ਪੈਣੀਗੀ। ਵੀਡੀਓ ਤੇ ਐਂਡ ਤੱਕ ਬਣੇ ਰਹੋ। ਦੇਖੋ, ਆਪਾਂ ਸਾਰੀਆਂ ਚਾਹ ਪੋਣੀ ਤੇ ਇਸ ਤਰ੍ਹਾਂ ਸਿਰਕਾ ਲਗਾ ਲਿਆ। ਆਪਾਂ ਹੁਣ ਸਰਫ ਜਾਂ ਤੁਸੀਂ ਭਾਂਡੇ ਧੋਣ ਵਾਲਾ ਕੋਈ ਵੀ ਲਿਕਵਿਡ ਯੂਜ਼ ਕਰਦੇ ਹੋ, ਲੈ ਸਕਦੇ ਹੋ। ਇੱਧਰ ਆਪਾਂ ਸਰਫ ਲੈ ਲਿਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਗਰਮ ਪਾਣੀ ਐਡ ਕਰਾਂਗੇ। ਤੇ ਗਰਮ ਪਾਣੀ ਨਾਲ ਆਪਾਂ ਇਸ ਤਰ੍ਹਾਂ ਬੁਰਸ਼ ਨਾਲ ਸਾਫ਼ ਕਰਾਂਗੇ। ਆਪਾਂ ਸਾਰੇ ਗਰਮ ਪਾਣੀ ਪਾ ਲਵਾਂਗੇ ਤੇ ਸਾਰੀਆਂ ਚਾਹ ਪੋਣੀਆਂ ਆਪਾਂ ਇਸ ਤਰ੍ਹਾਂ ਹੀ ਇਹਦੇ ਵਿੱਚ ਭਿਉਂ ਲਵਾਂਗੇ ਤੇ ਸਾਰੀਆਂ ਚਾਹ ਪੋਣੀਆਂ ਨੂੰ ਆਪਾਂ ਬੁਰਸ਼ ਨਾਲ ਸਾਫ਼ ਕਰਾਂਗੇ। ਤੇ ਵੇਖੋ, ਕਿੰਨੀਆਂ ਵਧੀਆ ਆਪਣੀਆਂ ਚਾਹ ਪੋਣੀਆਂ ਬਣ ਕੇ ਹੋ ਗਈਆਂ ਤਿਆਰ। ਦੇਖੋ, ਸਾਰਾ ਆਪਣਾ ਕਾਲਾਪਨ ਚਾਹ ਪੋਣੀਆਂ ਤੋਂ ਉਤਰ ਚੁੱਕਿਆ। ਦੇਖੋ, ਕਿੰਨੀਆਂ ਵਧੀਆ ਆਪਣੀਆਂ ਚਾਹ ਪੋਣੀਆਂ ਬਣ ਗਈਆਂ ਤੇ ਰੰਗ ਵੀ ਦੇਖੋ ਆਪਣੀ ਚਾਹ ਪੋਣੀਆਂ ਦਾ ਕਿੰਨਾ ਵਧੀਆ ਚਮਕ ਚੁੱਕਿਆ। ਹੁਣ ਆਪਾਂ ਤੁਹਾਨੂੰ ਸਾਫ਼ ਪਾਣੀ ਨਾਲ ਧੋ ਕੇ ਦਿਖਾਵਾਂਗੇ। ਕੋਈ ਵੀ ਕਾਲਾਪਨ ਨਹੀਂ ਆਪਾਂ ਨੂੰ ਦਿਖ ਰਿਹਾ ਚਾਹ ਪੋਣੀ ਵਿੱਚੋਂ। ਹੁਣ ਇਹ ਆਪਾਂ ਸਿੰਕ ਵਿੱਚ ਤੁਹਾਨੂੰ ਧੋ ਕੇ ਦਿਖਾਉਂਦੇ ਆ ਕਿੰਨੀਆਂ ਵਧੀਆ ਆਪਣੀਆਂ ਚਾਹ ਪੋਣੀਆਂ ਬਣੀਆਂ। ਜੇ ਵੀਡੀਓ ਤੇ ਬਣੇ ਰਹੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਆਪਣੀ ਚਾਹ ਪੋਣੀਆਂ ਕਿੰਨੀਆਂ ਵਧੀਆ ਬਣ ਕੇ ਤਿਆਰ ਹੋ ਗਈਆਂ। ਜ਼ਿਆਦਾ ਵੀ ਆਪਾਂ ਮਿਹਨਤ ਨਹੀਂ ਕੀਤੀ। ਜੇ ਤੁਹਾਨੂੰ ਇਹ ਟ੍ਰਿਕ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਾਈਪ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਦੇਖੋ, ਆਪਣੀਆਂ ਚਾਹ ਪੋਣੀਆਂ ਲੱਗ ਰਹੀਆਂ ਨਾ ਨਵੀਆਂ। ਤੇ ਇਹ ਤੁਸੀਂ ਟ੍ਰਿਕ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਹੋਰ ਵੀ ਭੈਣਾਂ ਤੀਕ ਜਾਵੇ ਇਹ ਵੀਡੀਓ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ।